ਭਾਰਤ ਦੇਸ਼ ਦੇ ਵਿੱਚ ਦੁਸਹਿਰੇ ਨੂੰ ਲੈ ਕੇ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਪਾਇਆ ਜਾ ਰਿਹਾ। ਉੱਥੇ ਜੇਕਰ Punjab ਦੇ ਲੁਧਿਆਣਾ ਦੀ ਗੱਲ ਕਰੀਏ ਤਾਂ ਲੁਧਿਆਣਾ ਦੇ ਵਿੱਚ ਵੀ ਲੋਕਾਂ ਦੇ ਵਿੱਚ ਇਸ ਦੁਸਹਿਰੇ ਨੂੰ ਲੈ ਕੇ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਅਤੇ ਦੁਸਹਿਰੇ ਦੇ ਮੱਦੇਨਜ਼ਰ ਲੱਗੇ ਮੇਲੇ ਦੇ ਵਿੱਚ ਲੋਕਾਂ ਦੇ ਵੱਲੋਂ ਹੁੰਮ ਹੁਮਾ ਕੇ ਪਹੁੰਚ ਕੀਤੀ ਜਾ ਰਹੀ ਹੈ ਅਤੇ ਲੱਗੇ ਹੋਏ ਝੂਲਿਆਂ ਦਾ ਆਨੰਦ ਮਾਣਿਆ ਜਾ ਰਿਹਾ। ਪਰ ਅਜਿਹੇ ਦੇ ਵਿੱਚ ਲੁਧਿਆਣਾ ਦੇ ਇਤਿਹਾਸਿਕ ਮੇਲਾ ਭਾਵ ਕਿ ਦਰੇਸੀ ਦੇ ਵਿੱਚ ਲੱਗਣ ਵਾਲਾ ਦੁਸਹਿਰਾ ਮੇਲਾ, ਜੋ ਕਿ ਲੁਧਿਆਣਾ ਦਾ ਇੱਕ ਇਤਿਹਾਸਿਕ ਮੇਲਾ ਵੀ ਮੰਨਿਆ ਜਾਂਦਾ ਹੈ, ਉਸ ਨੂੰ ਲੈ ਕੇ ਅਫਵਾਹਾਂ ਉੱਡ ਰਹੀਆਂ ਸਨ ਅਤੇ ਇਹਨਾਂ ਅਫਵਾਹਾਂ ਨੂੰ ਲੈ ਕੇ ਮੇਲੇ ਦੇ ਪ੍ਰਬੰਧਕਾਂ ਦੇ ਵੱਲੋਂ ਇੱਕ ਅਹਿਮ ਪ੍ਰੈਸ ਵਾਰਤਾ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਸ਼ਰਾਰਤੀ ਅਨਸਰਾਂ ਦੇ ਵੱਲੋਂ ਅਫਵਾਹਾਂ ਉਡਾ ਕੇ ਮੇਲੇ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਨੂੰ ਲੈ ਕੇ ਕੀ ਕਹਿਣਾ?
ਕੀ ਕੀ ਤਿਆਰੀਆਂ ਕੀਤੀਆਂ ਗਈਆਂ ਤੇ ਕਿਹੜੀ ਜਗ੍ਹਾ ਤੁਹਾਡਾ ਜਿਹੜਾ ਇਹ ਮੇਲਾ ਲਾਇਆ ਗਿਆ?
ਦਰੇਸੀ ਮੇਲੇ ਦੇ ਵਿੱਚ ਦੁਸ਼ਹਿਰਾ ਮੇਲਾ ਲਗਾਇਆ ਜਾ ਰਿਹਾ, ਪੁਲਿਸ ਵੱਲੋਂ ਪੂਰਾ ਸਹਿਯੋਗ ਦਿੱਤਾ ਜਾ ਰਿਹਾ। ਡੇਲੀ ਡਿਊਟੀਆਂ ਤੇ ਲੱਗੀਆਂ ਜਾ ਰਹੀਆਂ। ਅੱਜ ਵੀ ਹੁਣ ਕੱਲ੍ਹ ਦਸ ਤੋਂ ਡਿਊਟੀਆਂ ਲਗਾ ਕੇ ਗਏ ਨੇ। ਉਹਨਾਂ ਦੇ ਸਾਰੇ ਮੁਲਾਜ਼ਮ ਡੇਲੀ ਇੱਥੇ ਗਸ਼ਤ ਕੀਤੀ ਜਾ ਰਹੀ ਹੈ। ਜਿਹੜੇ ਸੀਸੀਟੀਵੀ ਕੈਮਰਾਜ਼ ਤੇ ਬਾਹਰ ਰੋਡ ਦੇ ਉੱਤੇ ਵੀ ਜਿਹੜੇ ਕੈਮਰੇਸ ਲਗਵਾਏ ਗਏ ਨੇ, ਉਹਦਾ ਵੀ ਚਾਰ ਚਾਰਜ ਮਿਲਿਆ ਗਿਆ, ਉਹਦੀ ਵੀ ਪੂਰੀ ਡੇਲੀ ਚੈਕਿੰਗ ਹੋ ਰਹੀ ਹੈ। ਤੇ ਕੱਲ੍ਹ ਦੇ ਪ੍ਰੋਗਰਾਮ ਵਾਸਤੇ ਜੇ ਤੁਸੀਂ ਦੁਸ਼ਹਿਰੇ 'ਚ ਦੇਖਦੇ ਹੋ, ਦੁਸ਼ਹਿਰੇ ਦਿਨ ਪੂਰਾ ਰਸ਼ ਹੁੰਦਾ। ਐਸਪੀ ਮੈਡਮ ਤੇ ਏਸੀਪੀ ਸਾਹਿਬ ਤੇ ਐਸਐਚਓ ਸਾਹਿਬ ਚਾਰ ਨੰਬਰ ਡਿਵੀਜ਼ਨ ਵੱਲੋਂ ਤੇ ਸੁਮਿਤ ਸੂਰ ਏਸੀਪੀ ਸਾਹਿਬ ਵੱਲੋਂ, ਚਾਰਾਂ ਵੱਲੋਂ ਅੱਜ ਇੱਥੇ ਵਿਜ਼ਿਟ ਕੀਤੀ ਗਈ ਤੇ ਕੱਲ੍ਹ ਦੀ ਡਿਊਟੀਆਂ ਅਨਾਉਂਸ ਕਰਕੇ ਗਏ ਨੇ। ਕੱਲ੍ਹ ਇੱਥੇ ਉਹਨਾਂ ਨੇ ਡੇਢ ਸੌ ਤੋਂ ਦੋ ਸੌ ਪੁਲਿਸ ਮੁਲਾਜ਼ਮ ਦੀ ਡਿਊਟੀ ਲਗਾਈ ਹੈ, ਜਿਸ ਦਾ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜੋ ਵੀ ਰਸ਼ ਦੇ ਵਿੱਚ ਕਿਸੇ ਦੀ ਪ੍ਰੋਬਲਮ ਨਾ ਆਵੇ। ਅਲੱਗ-ਅਲੱਗ ਜਗ੍ਹਾ ਤੇ ਬਾਹਰ ਕਪੂਰ ਹਸਪੀਟਲ ਜਿੱਦਾਂ ਦੀ ਅਲੱਗ-ਅਲੱਗ ਦੂਰ ਦੂਰ ਜਗ੍ਹਾ ਦੇ ਵਿੱਚ ਪਾਰਕਿੰਗ ਦੇ ਸਾਨੂੰ ਦਵਾਈਆਂ ਕਿ ਜਿਸ ਕਾਰਨ ਕਿ ਪਾਰਕਿੰਗ ਦੀ ਕੋਈ ਪ੍ਰੋਬਲਮ ਨਾ ਆਵੇ। ਫੋਰ ਵਾਹੀਕਲ ਨੂੰ ਉੱਧਰ ਬਾਹਰ ਰੱਖਣ ਨੂੰ ਕਿਹਾ ਹੈ ਤੇ ਟੂ ਵੀਲਰ ਵਾਹੀਕਲ ਅੰਦਰ ਉੱਥੇ ਛੋਟੀ ਦਰੇਸੀ ਦੇ ਵਿੱਚ ਪਾਰਕ ਕਰਨ ਲਈ ਕਿਹਾ ਸੀ। ਪੁਲਿਸ ਵਾਲਿਆਂ ਦਾ ਇਸ ਚੀਜ਼ 'ਤੇ ਪੂਰੀ ਸਰਕਾਰ ਦਾ ਧੰਨਵਾਦ ਕਰਦੇ ਹਾਂ ਕਿ ਜੋ ਪੂਰੇ ਸਹਿਯੋਗ ਦੇ ਨਾਲ ਇਸ ਮੇਲੇ ਦੇ ਵਿੱਚ ਸਾਡਾ ਸਾਥ ਦੇ ਰਹੇ ਨੇ। ਸਮੇਂ ਦੇ ਵੀ ਪੂਰੇ ਹਰ ਇੱਕ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਰਾਤ ਨੂੰ ਵੀ ਡੇ ਡੇ ਨਾਈਟ ਤੱਕ ਡਿਊਟੀਆਂ ਕਰਦੇ ਨੇ। ਕੱਲ੍ਹ ਰਾਤ ਨੂੰ ਇੱਥੇ ਮੁਲਾਜ਼ਮ ਜਿਹਦਾ ਰਾਵਣ ਤੇ ਕੁੰਭਕਰਨ ਜੀ ਰੋਜ਼ ਖੜ੍ਹੇ ਕਰਵਾਏ ਜਾ ਰਹੇ ਨੇ ਤੇ ਉਹਨਾਂ ਦਾ ਅਗਨੀ ਦਹਨ ਕੀਤਾ ਜਾ ਰਿਹਾ ਤੇ ਉਸ ਵਿੱਚ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਰਾਤ ਨੂੰ ਵੀ ਡਿਊਟੀਆਂ ਲਗਾਈਆਂ ਗਈਆਂ ਹੈ, ਜਿਸ ਨਾਲ ਕਿ ਸਾਨੂੰ ਬਹੁਤ ਹੀ ਮਦਦ ਮਿਲ ਰਹੀ ਹੈ। ਜਿਹੜੇ ਸਾਡੇ ਪ੍ਰਾਈਵੇਟ ਵਲੰਟੀਅਰ ਵੀ ਸਟਰੋਂਗ ਰਹਿੰਦੇ ਨੇ ਤੇ ਉਹਨਾਂ ਦਾ ਵੀ ਪੂਰਾ ਸਾਥ ਦੇ ਵਿੱਚ ਇਸ ਚੀਜ਼ ਨੂੰ ਮੇਲੇ ਨੂੰ ਪੂਰਾ ਪ੍ਰਬੰਧ ਵਿੱਚ ਚਲਾਇਆ ਜਾ ਰਿਹਾ।
ਕੁੱਲ ਮਿਲਾ ਕੇ ਸਰ, ਮੇਲਾ ਕਿੰਨੇ ਵਜੇ ਤੱਕ ਚੱਲੂਗਾ? ਕਿਉਂਕਿ ਪਹਿਲਾਂ ਕਿਹਾ ਜਾ ਰਿਹਾ ਸੀ ਦਸ ਵਜੇ ਤੱਕ ਚੱਲੇਗਾ, ਹੁਣ ਪਰਮਿਸ਼ਨ ਲੱਗਦਾ ਮਿਲ ਗਈਆਂ?
ਅੱਜ ਅੱਜ ਕਿੰਨੇ ਵਜੇ ਅੱਜ ਕਿੰਨੇ ਵਜੇ ਤੱਕ ਚੱਲੂਗਾ ਮੇਲਾ?
ਨਹੀਂ ਸਰ, ਪਰਮਿਸ਼ਨ ਜਿੱਦਾਂ ਸਾਰੇ ਸਹਿਯੋਗ ਦੇ ਨਾਲ ਹੀ ਚਲਾਇਆ ਜਾ ਰਿਹਾ। ਉਹ ਖੁਦ ਹੀ ਜਦੋਂ ਰਸ਼ ਵਗੈਰਾ ਘੱਟ ਜਾਂਦਾ ਉਦੋਂ ਬੰਦ ਕਰਵਾ ਦਿੱਤਾ ਜਾਂਦਾ, ਬੰਦ ਕਰਾ ਦਿੱਤਾ ਜਾਂਦਾ ਹੈ। ਇੱਦਾਂ ਦਾ ਕੋਈ ਉਸ ਚੀਜ਼ ਦਾ ਨਹੀਂ ਹੈ ਕਿ ਪੂਰੇ ਸੰਯੋਗ ਦੇ ਨਾਲ, ਸਾਰੇ ਪ੍ਰਸ਼ਾਸਨ ਦੇ ਨਾਲ ਸੰਯੋਗ ਦੇ ਨਾਲ, ਮੇਲੇ ਦੀ ਟਾਈਮਿੰਗ ਦੇ ਨਾਲ ਸਭ ਜੋ ਜਿਸ ਹਿਸਾਬ ਨਾਲ ਜੇ ਪਬਲਿਕ ਹੋਊਗੀ ਤਾਂ ਹੀ ਮੇਲਾ ਚਲਾਵਾਂਗੇ, ਜੇ ਪਬਲਿਕ ਨਹੀਂ ਹੋਵੇਗੀ ਮੇਲਾ ਚਲਾਵਾਂਗੇ? ਅਤੇ ਪੂਰੇ ਸਹਿਯੋਗ ਦੇ ਨਾਲ, ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ ਮੇਲਾ ਚਲਾਇਆ ਜਾ ਰਿਹਾ। ਕਈ ਪਿੱਛੇ ਹੁਣੇ ਅਫਵਾਹਾਂ ਆਈਆਂ ਸੀਗੀਆਂ ਕਿ ਐਮ ਐਲ ਏ ਸਾਹਿਬ ਦੇ ਕਹਿਣ 'ਤੇ ਮੇਲਾ ਬੰਦ ਕਰਵਾਇਆ ਗਿਆ, ਪੁਲਿਸ ਪ੍ਰਸ਼ਾਸਨ ਨੇ ਆ ਕੇ ਧੱਕਾ ਕਰਕੇ ਮੇਲਾ ਬੰਦ ਕਰਵਾਇਆ ਗਿਆ। ਇੱਦਾਂ ਦਾ ਕੁਛ ਨਹੀਂ ਹੈ। ਸਭ ਪੁਲਿਸ ਦੇ ਸਹਿਯੋਗ ਦੇ ਨਾਲ ਅਸੀਂ ਸਾਰੀ ਪੁਲਿਸ, Punjab ਪੁਲਿਸ ਕਮਿਸ਼ਨਰ ਸਾਹਿਬ ਦਾ, ਏ ਸੀ ਪੀ ਸਾਹਿਬ ਦਾ, ਐਸ ਪੀ ਮੈਡਮ ਦੇ, ਅਸੀਂ ਐਸ ਐਚ ਓ ਸਾਹਿਬ ਦੇ, ਸਭ ਦੇ ਧੰਨਵਾਦੀ ਹਾਂ। ਕੋਈ ਇੱਦਾਂ ਦਾ ਕੋਈ ਉਹ ਨਹੀਂ ਹੈ। ਪੂਰੇ ਅੱਛੇ ਤਰੀਕੇ ਨਾਲ ਮੇਲੇ ਦੇ ਢੰਗ ਦਾ ਪੂਰਾ ਪ੍ਰਬੰਧ ਕੀਤਾ ਜਾ ਰਿਹਾ ਸਾਰਾ ਕੁਝ। ਉਹੀ ਮੈਂ ਕਹਿ ਰਿਹਾ ਨਾ ਕਿ ਕਈ ਐਮ ਐਲ ਏ, ਕਈ ਵੱਲੋਂ ਐਮ ਐਲ ਏ
ਜਿਹੜਾ ਪਰਸੋਂ ਮੇਲਾ ਦਸ ਵਜੇ ਬੰਦ ਕਰਾ ਦਿੱਤਾ ਗਿਆ।
ਨਹੀਂ ਸਰ, ਦਸ ਵਜੇ ਉਹ ਨਹੀਂ ਸੀ। ਦਸ ਵਜੇ ਇਹ ਸੀ ਕਿ ਜਿਹਦਾ ਰਸ਼ ਵਗੈਰਾ ਹੁੰਦਾ ਵਾ ਜਾਂ ਕਈ ਕੈਂਡਲ ਮਾਰਚ ਨਿਕਲਣੀ ਹੁੰਦੀ, ਸੁਰੱਖਿਆ ਕਾਰਨ ਹੁੰਦੇ ਨੇ।
ਸੁਰੱਖਿਆ ਕਾਰਨਾਂ ਨੂੰ ਲੈ ਕੇ ਬੰਦ ਕਰ।
ਕੈਂਡਲ ਮਾਰਚ ਵੀ ਨਿਕਲਣੀ ਸੀ ਬਾਹਰੋਂ, ਸਭ ਚੀਜ਼ਾਂ ਨੂੰ ਦੇਖਦੇ ਹੋਏ ਨਾਲੇ ਪਬਲਿਕ ਆਪ ਹੀ ਦਸ ਸਾਢੇ ਦਸ ਵਜੇ ਪਬਲਿਕ ਜਾਣ ਲ- ਨਹੀਂ ਨਹੀਂ ਸਰ, ਲਾਈਟਾਂ ਸਾਰੀਆਂ ਜਗ ਰਹੀਆਂ ਸੀ, ਕੋਈ ਇੱਦਾਂ ਦੀ ਗੱਲ ਨਹੀਂ ਹੈ।
ਮੇਲੇ ਦੀ ਲਾਈਟ ਵੀ ਬੰਦ ਕਰਾ ਦਿੱਤੀ ਗਈ ਕੱਲ੍ਹ।
ਉਹ ਇੱਕ ਅਫਵਾਹਾਂ ਫੈਲਾਈਆਂ ਗਈਆਂ ਕਿ ਜਿਹੜੀਆਂ ਮੇਲੇ ਦੀਆਂ ਲਾਈਟਾਂ ਬੰਦ ਕਰਵਾ ਦਿੱਤੀਆਂ ਜੀ, ਤਾਰਾਂ ਕੱਢ ਦਿੱਤੀਆਂ, ਐਮ ਐਲ ਏ ਸਾਹਿਬ ਨੇ ਕਹਿਣ ਤੇ ਕੀਤਾ।
ਅਫਵਾਹ ਸੀ,
ਅਫਵਾਹਾਂ ਸੀਗੀਆਂ।
ਇੱਦਾਂ ਦਾ ਕੋਈ ਉਹ ਚੀਜ਼ ਨਹੀਂ ਹੈ, ਅਫਵਾਹਾਂ ਸੀ, ਅਫਵਾਹਾਂ ਸੀ ਇੱਦਾਂ ਦੀ।
ਅਫਵਾਹਾਂ ਸੀ ਉਹ।
ਸਰ, ਸਾਰੀ ਸਰਕਾਰ ਨਾਲ ਹੈ, ਪ੍ਰਸ਼ਾਸਨ ਨਾਲ ਹੈ, ਸਾਰੇ ਨਾਲ ਨੇ। ਉਹ ਐਮ ਐਲ ਏ ਸਾਹਿਬ ਖੁਦ ਓਪਨਿੰਗ ਕਰਕੇ ਗਏ ਨੇ। ਜੇ ਇੱਦਾਂ ਦੀ ਕੋਈ ਗੱਲ, ਹੁਣ ਉਸ ਦਿਨ ਪਿੱਛੇ ਦੀ ਵੀਡੀਓ ਦੇਖੀ ਹੋਣੀ ਹੈ, ਐਮ ਐਲ ਏ ਸਾਹਿਬ ਮੇਰੇ ਨਾਲ ਕਿਸ਼ਤੀ ਝੂਲੇ 'ਚ ਬੈਠ ਕੇ ਝੂਲੇ ਲੈ ਕੇ ਗਏ ਨੇ। ਇੱਦਾਂ ਦੀ ਕੋਈ ਉਹ ਗੱਲ, ਹਾਂ, ਅਫਵਾਹਾਂ ਉਡਾਈਆਂ ਜਾ ਰਹੀਆਂ, ਇੱਦਾਂ ਦਾ ਕੁਝ ਨਹੀਂ ਹੈ।
ਕੁੱਲ ਮਿਲਾ ਕੇ ਨਿਆਏ ਤੌਰ ਤੇ ਅਫਵਾਹਾਂ ਉਡਾਈਆਂ ਜਾ ਰਹੀਆਂ। ਠੀਕ ਹੈ, ਠੀਕ ਹੈ।
ਸਾਰੇ ਸਰਕਾਰ ਤੇ ਸਾਰਿਆਂ ਦਾ ਸਾਥ ਹੈ ਪ੍ਰੋਪਰ, ਸਾਰਾ ਮੇਲਾ ਸਰਕਾਰ ਦੇ ਨਾਲ ਚੱਲ ਰਿਹਾ। ਤੇ ਕੱਲ੍ਹ ਵੀ ਮੈਂ ਲੋਕਾਂ ਨੂੰ ਇਹ ਕਹੂੰਗਾ ਕਿ ਜੋ ਇਹ ਇਤਿਹਾਸਿਕ ਮੇਲਾ ਹੈ ਦਰੇਸੀ ਮੇਲਾ ਗਰਾਊਂਡ ਦਾ, ਉਸ ਵਿੱਚ ਆ ਕੇ ਹੁੰਮ ਕੇ ਇਸ ਚੀਜ਼ ਦਾ ਆਨੰਦ ਮਾਣੋ ਤੇ ਇਸ ਚੀਜ਼ ਨੂੰ ਸਾਰੇ ਝੂਲਿਆਂ ਦਾ ਆਨੰਦ ਮਾਣੋ। ਤੇ ਜੋ ਕੱਲ੍ਹ ਰਾਮਲੀਲਾ ਦਾ ਪ੍ਰਸਾਰਣ ਕੀਤਾ ਜਾਊਗਾ, ਧਾਰਮਿਕ ਪ੍ਰੋਗਰਾਮ ਹੋਣਗੇ, ਹੋਰ ਵੀ ਸਾਰੇ ਵੀ ਆਈ ਪੀਜ਼ ਵਗੈਰਾ ਇੱਥੇ ਪਹੁੰਚਣਗੇ। ਹੁੰਮ ਸਾਰੇ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੂੰਗਾ ਕਿ ਇੱਥੇ ਪਹੁੰਚੋ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।